ਓਏ ਆਉਣਾ ਸ਼ਬਾਨਾ, ਮੈਂ ਆਉਣਾ। ਤਾਏ ਤੋਂ ਤੂੜੀ ਲੈ ਕੇ ਆਉਣਾ ਮੈਂ।
ਆ ਕਿਹੜਾ ਉਹ ਬੱਲੀ ਚੱਕੀ ਐ।
ਹੋਰ ਤਾਇਆ ਤਕੜਾ ਹੈ? ਆ ਤੂੜੀ ਨੂੰ ਆਇਆ ਸੀ ਤੇਰੇ ਕੋਲ।
ਤੂੜੀ ਇੱਥੇ ਬਣਾ ਕੇ ਸਿੱਟ ਕੇ ਗਿਆ?
ਉਹ ਬਣਾ ਕੇ ਤਾਂ ਨਹੀਂ ਸਿੱਟਿਆ, ਤੇਰੇ ਗਵਾਂਢ 'ਚ ਬੈਠਾ ਮੈਂ।
ਤੇ ਫੇਰ ਕੋ ਗਿਆ ਗਵਾਂਢ 'ਚ ਬੈਠਾ, ਗਵਾਂਢ 'ਚ ਨਾ ਤੂੜੀ ਨਹੀਂ ਮਿਲਣੀ।
ਫਿਰ ਤੂੜੀ ਦੇ, ਤੂੜੀ ਦੇ, ਪਸ਼ੂ ਭੁੱਖੇ ਆ। ਉਹ ਕੋਈ ਨਹੀਂ, ਪਾ ਦੇ ਦੋ ਟੋਕਰੇ।
ਨਹੀਂ, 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 ਤੂੜੀ ਨਹੀਂ ਮਿਲਣੀ, ਤੂੜੀ ਨਹੀਂ ਮਿਲਣੀ। ਆ ਐਡੇ ਐਡੇ ਇੰਨੇ ਡੰਗਰ ਖੜੇ ਆ ਸਾਡੇ।
ਉਹ ਡੰਗਰ ਤੇਰੇ ਕੋਲ ਐਡਾ ਘਰ ਐ, ਤਾਂਹੀਓਂ ਮੰਗਣ ਆਇਆ ਤੇਰੇ ਤੋਂ ਤੂੜੀ ਮੈਂ।
ਜਾਂ ਸੱਬਲ ਚੱਕ ਲਿਆ, ਘਰ ਦੇੜ ਦੇ, ਘਰ ਦੇੜ ਦੇ।
ਕਰਾਂ
ਮਿਹਨਤ ਨਾਲ ਪਾਇਆ, ਤੈਥੋਂ ਪੁੱਛ ਕੇ ਪਾਇਆ ਸੀ? ਆਵਦੀ ਮਿਹਨਤ ਕੀਤੀ ਆ। ਭਾਲ ਦਾ ਗਾਚੇ ਦਾ ਟੋਕਰਾ, ਜਾਂਦਾ ਰਹਿ ਮੇਰਾ ਭਰਾ।
ਹੁਣ ਵਾਲੇ ਜ਼ਿਮੀਂਦਾਰ ਐਡੇ ਮਾੜੇ ਹੋ ਗਏ ਨੀਤ ਦੇ।
ਵੇਚ ਵੇਚ ਕੇ, ਗੱਲ ਸੁਣ, ਦੁੱਧ ਲੱਸੀਆਂ ਦਹੀਂਆਂ
ਨਾ ਕੋਈ ਟੋਕਰਾ ਤੂੜੀ ਦਾ, ਨਾ ਸਿੱਧੇ ਮੂੰਹ ਗੱਲ।
ਨਾ ਵੇਚ ਵੇਚ ਕੇ ਲੱਸੀਆਂ ਦਹੀਂਆਂ ਦੁੱਧ ਤਾਂ ਆਪ ਬੈਂਕਾਂ 'ਚ ਰੱਖੀ ਜਾਂਦੇ।
ਉਹ ਕਿਹੜੀ ਬੈਂਕ 'ਚ ਰੱਖ ਲੈ?
ਉਹ ਤੂੰ ਜਾਂਦਾ ਰਹਿ, ਜਾਂਦਾ ਰਹਿ, ਇੱਥੇ ਮੱਕ ਬੀਜ ਕੇ ਗਿਆ ਸੀਗਾ।
ਚੱਲ ਉੱਥੇ ਪੈ ਜਾ ਫਿਰ, ਤੂੜੀ ਵਾਲੇ ਕਮਰੇ 'ਚ ਜਾ ਤੂੰ।
ਪਵਾਂਗੇ ਹੀ। ਹੋਰ ਅਸੀਂ ਰਾਤ ਨੂੰ ਤੁਰੇ ਫਿਰਾਂਗੇ। ਦਿੰਦੇ ਆ ਗੇੜਾ ਤਾਏ ਕੋਲੇ, ਦਿੰਦੇ ਆ ਤਾਏ ਕੋਲੇ, ਜਿਵੇਂ ਮੱਕ ਬੀਜ ਕੇ ਗਏ ਹੁੰਦੇ ਆ। ਜਾ ਜਾਵੜਾ ਮੇਰਾ ਭਰਾ।